ਤੁਸੀਂ ਗੱਡੀ ਵੇਚਣੀ ਆ ਤਾਂ ਤੁਹਾਨੂੰ ਕਸਟਮਰ ਵੀ ਮਿਲੂਗਾ ਨਾਲ ਦੀ ਨਾਲ ਉਹਨੂੰ ਲੈਣ ਵਾਲਾ। ਅਸੀਂ ਆਪਦਾ ਜੋ ਆਪਦਾ ਸਾਡਾ ਪੇ ਆਊਟ ਆ, ਉਹ ਲੈ ਕੇ ਅਸੀਂ ਤੁਹਾਡੀ ਗੱਡੀ ਅੱਗੇ ਕਸਟਮਰ ਨੂੰ ਡੀਲ ਕਰਵਾਵਾਂਗੇ। ਮਹੀਨੇ ਦੇ ਵਿੱਚ ਸਿਰਫ ਇੱਕ ਮੇਲਾ, ਵੱਡੀ ਮੰਡੀ ਵਾਲਾ ਕੰਮ ਨਹੀਂ ਹੈਗਾ। ਮਤਲਬ ਵੱਡੀ ਮੰਡੀ ਵਾਲਾ ਹੁੰਦਾ ਸਿਸਟਮ, ਆਪਾਂ ਨੂੰ ਵਿਸ਼ਵਾਸ ਵੀ ਨਹੀਂ ਬਣਦਾ, ਹੋਰ ਨਹੀਂ ਬਣਦਾ। ਫੇਅਰ ਡੀਲ ਦਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Dhuri car Bazar branch Amargarh ਤੋਂ। ਕਾਰ ਮੇਲਾ ਜਿਹੜਾ ਅਸੀਂ ਬਹੁਤ ਵਧੀਆ ਇੱਕ ਕਨਸੈਪਟ ਸ਼ੁਰੂ ਕਰਿਆ ਗਿਆ ਅਮਰਗੜ੍ਹ ਵਿਖੇ, ਬਹੁਤ ਸੋਹਣਾ ਰਿਸਪੌਂਸ ਤੁਹਾਡਾ ਆ ਰਿਹਾ ਹੈਗਾ ਇਸ ਕਾਰ ਮੇਲੇ ਬਾਰੇ। ਦੋ ਸੌ ਤੋਂ ਪਲੱਸ ਗੱਡੀਆਂ ਪਹੁੰਚ ਰਹੀਆਂ ਨੇ ਉਨੱਤੀ ਦਸੰਬਰ ਨੂੰ। ਯਾਦ ਰੱਖਿਓ ਤਰੀਕ ਉਨੱਤੀ ਦਸੰਬਰ, ਦਿਨ ਐਤਵਾਰ, ਅਮਰਗੜ੍ਹ ਵਿਖੇ, ਮਲੇਰਕੋਟਲੇ ਦੇ ਨਾਲ ਪੈਂਦਾ ਅਮਰਗੜ੍ਹ। ਚਾਹੇ ਗੱਡੀ ਤੁਸੀਂ ਲੈਣੀ ਆ, ਚਾਹੇ ਵੇਚਣੀ ਆ, ਲੋਨ ਕਰਾਉਣਾ, ਲੋਨ ਦੀ ਫੈਸਿਲਿਟੀ ਮੌਕੇ ਤੇ ਮੌਕੇ ਤੇ ਤੁਹਾਨੂੰ ਲੋਨ ਕਰਵਾ ਕੇ ਨਾਲ ਦੀ ਨਾਲ ਤੁਹਾਨੂੰ ਗੱਡੀ ਡਿਲੀਵਰ ਕਰ ਦਿੱਤੀ ਜਾਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਗੇ ਕਿਸੇ ਭਰਾ ਨੂੰ ਕਿਸੇ ਨੂੰ ਲੋੜ ਹੁੰਦੀ ਆ। ਵੱਡੀ ਮੰਡੀਆਂ ਤੇ ਆਪਾਂ ਕਈ ਵਾਰ ਭਰੋਸਾ ਨਹੀਂ ਕਰਦੇ, ਐ ਹੁੰਦਾ ਵੀ ਵਿਸ਼ਵਾਸ ਨਹੀਂ ਬਣਦਾ, ਪਰ ਧੂਰੀ ਕਾਰ ਬਾਜ਼ਾਰ ਤੁਹਾਨੂੰ ਦਿੰਦਾ ਸਰਟੀਫਾਈਡ ਰਿਪੋਰਟ।